ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਅ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ। ਬਾਈ ਸੁਖਦੇਵ ਦੇ ਘਰੇ ਆਏ ਆ ਦੋਸਤੋ ਤੇ ਚਾਰ ਤੁਹਾਨੂੰ ਪਸ਼ੂ ਦਿਖਾਉਣੇ ਆ। ਮੱਝਾਂ ਝੋਟੀਆਂ ਜਿਹੜੀਆਂ ਹੋਣਗੀਆਂ ਦੋਸਤੋ, ਅ, ਚਾਰ ਨਗ ਹੋਣਗੇ ਟੋਟਲ। ਤੇ ਜਿਹੜਾ ਵੀ ਐਨੀਮਲ ਤੁਹਾਨੂੰ ਪਸੰਦ ਆਉਂਦਾ, ਖਾਸ ਤੌਰ ਤੇ ਤੁਸੀਂ ਉਸ ਦੀ ਜਿਹੜੀ ਆ ਗੱਲਬਾਤ ਬਾਈ ਸੁਖਦੇਵ ਦੇ ਨਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਘਰ ਵਿਜ਼ਿਟ ਕਰਕੇ ਜਿਹੜਾ ਪਸ਼ੂ ਸੂਣ ਵਾਲਾ ਹੈ, ਖਾਸ ਤੌਰ ਤੇ ਤਿੱਪ ਕੇ ਤਸੱਲੀ ਕਰ ਸਕਦੇ ਹੋ। ਸੋਏ ਸੋਏ ਪਸ਼ੂ ਦੀ ਇੱਕ ਟਾਈਮ ਦੋ ਟਾਈਮ ਦੀ ਚੁਆਈ ਕਰ ਸਕਦੇ ਹੋ, ਠੀਕ ਆ। ਤੇ ਛੱਬੀ ਫਰਵਰੀ ਨੂੰ ਆ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਡੇਢ ਕੁ ਵਜੇ ਦਾ ਹੈਗਾ ਦੁਪਹਿਰ ਦਾ। ਤੇ ਆਜੋ ਵਧੇਰੇ ਡਿਟੇਲ ਜਿਹੜੀ ਆ ਕਰਦੇ ਆ ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਕੇ ਸਾਂਝੀ। ਤੇ ਆ ਗਿਆ ਸੁਖਦੇਵ ਤੇ ਛਾ ਗਿਆ ਸੁਖਦੇਵ। ਬਾਈ ਸੁਖਦੇਵ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕਾਇਮ ਹੋ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਮਾਲਕ ਦਾ।
ਹਾਂ, ਸ਼ੁਕਰ ਉਹਦਾ।
ਤੇ ਭਾਜੀ ਸੁਖਦੇਵ, ਅੱਜ ਚਾਰ ਪਸ਼ੂ ਆ ਆਪਣੇ ਕੋਲ, ਮੱਝਾਂ ਦੇ ਵਿੱਚ ਹੀ ਆ ਨਾ?
ਆ ਚਾਰ ਪਸ਼ੂ ਆ।
ਮੱਝਾਂ ਝੋਟੀਆਂ।
ਆ ਚਾਰੇ ਮੱਝਾਂ।
ਠੀਕ ਆ ਜੀ। ਤੇ ਕਰੀਏ ਵੀਰਾਂ ਨਾਲ ਇਨਫੋਰਮੇਸ਼ਨ ਸਾਂਝੀ। ਅੱਜ ਝੋਟੀ ਦਾ ਵੀ ਕਿਤੋਂ ਕੱਢ ਕੇ ਲਿਆਂਦੀ ਲੱਗਦੀ ਹੈ?
ਆ ਚੰਗੀ ਝੋਟੀ ਹੈ ਰਾਜ ਸਾਹਿਬ, ਬਹੁਤ ਚੰਗੀ ਝੋਟੀ।
ਹੈਂ,
ਚਲ ਝੋਟੀ ਦਾ ਸੂਆ ਤਾਂ ਹੈਗਾ ਡੇਢ ਦੋ ਮਹੀਨੇ, ਡੇਢ ਕੁ ਦਾ।
ਹਾਂਜੀ
ਤੇ ਦੁੱਧ ਝੋਟੀ ਥੱਲੇ ਆਪਾਂ ਤਾਂ ਬਾਰਾਂ ਲੀਟਰ ਹੀ ਮਿਣ ਕੇ ਲਿਆਂਦਾ।
ਹਾਂਜੀ।
ਦੁੱਧ ਹੁਣ ਥੋੜਾ ਬਗਾਨਾ ਘਰ ਕਰਕੇ ਤੇ ਦਸ ਕਿਲੋ ਪੱਕਾ ਹੈਗਾ।
ਹੁਣ ਜੀ। ਅੱਛਾ, ਅ, ਸੂਈ ਨੂੰ ਭਾਜੀ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਡੇਢ ਮਹੀਨਾ ਹੋ ਗਿਆ ਪੱਕਾ।
ਡੇਢ ਮਹੀਨਾ।
ਹਾਂਜੀ।
ਤੇ ਝੋਟੀ ਦੂਜਣ ਹੀ ਆ?
ਦੂਜਨ ਦੂਜਨ ਜੀ ਵੇ।
ਠੀਕ ਆ। ਬੱਚਾ ਮਗਰ ਕੱਟੀ ਪਾਤੀ ਇਹਨੇ?
ਮਗਰ ਕੱਟੀ ਹੈ।
ਮਗਰ ਕੱਟੀ ਆ। ਤੇ ਵੱਡੇ ਪੱਲੇ ਦੀ ਜਿਹੜੀ ਦੋਸਤੋ ਇਹ ਝੋਟੀ ਆ, ਤਕਰੀਬਨ ਮੈਂ ਤੁਹਾਨੂੰ ਥੋੜਾ ਬੈਕ ਸਾਈਡ ਤੋਂ ਦਿਖਾਊਂਗਾ ਕਿਉਂਕਿ ਬਹੁਤੇ ਵੀਰਾਂ ਨੂੰ ਜਿਹੜੀ ਸਮਝ ਆ ਜਾਣੀ ਹੈ। ਨਾਰਮਲ ਤੁਸੀਂ ਹੋਰ ਮੱਝਾਂ ਵੀ ਨਾਲ ਬੱਝੀਆਂ ਜਿਹੜੀਆਂ ਦੇਖ ਰਹੇ ਹੋ, ਵੱਡੇ ਪੱਲੇ ਦੀ ਆ, ਚੌੜਾ ਪਿੱਠ ਪੁੱਠਾ, ਠੀਕ ਆ ਜੀ। ਤਕਰੀਬਨ ਬਾਕੀ ਥੱਬਿਆਂ ਦੇ ਥੱਬੇ ਮਗਰੋਂ ਮੈਂ ਕਹਿੰਦਾ ਹੁੰਦਾ ਵੀ ਜਦੋਂ ਚੀਜ਼ ਵੱਡੀ ਟੱਕਰਦੀ ਆ ਤੇ ਲਫ਼ਜ਼ ਗਹਿਣੇ ਬਣਦੇ ਆ। ਬਾਕੀ ਸਿੰਗੀ ਸੁੰਗੀ ਜਿਹੜੀ ਹੈਗੀ ਆ, ਫੇਸ ਦੀ ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਕਰੋ। ਆਹ ਵੇਖੋ ਜੀ, ਆਹ ਫੇਸ ਤੋਂ ਜੀ, ਠੀਕ ਆ। ਬਹੁਤ ਵਧੀਆ ਚੰਗੀ ਸ਼ਕੀਨੀ ਜਿਹੜੀ ਆ ਝਲਕ ਮਾਰਨ ਡਈ ਆ ਝੋਟੀ ਦੇ ਵਿੱਚੋਂ। ਤੇ ਭਾਜੀ ਹੁਣ ਜਿਹੜਾ ਦੁੱਧ ਦੱਸਿਆ ਸਹੀ ਵੈਸੇ ਦਸ ਕਿਲੋ ਹੈ?
ਦਸ ਕਿਲੋ, ਦਸ ਕਿਲੋ ਰਾਜ ਸਾਹਿਬ, ਇਹ ਨਹੀਂ ਆਖਣਾ ਬਾਰਾਂ ਤੇਰਾਂ ਦੇ ਜਾ ਕੇ ਨੌ ਦੇਵੇ, ਅੱਠ ਦੇਵੇ। ਦਸ ਕਿਲੋ ਪੱਕਾ ਕੰਡੇ ਨਾਲ ਤੋਲਵਾਂ ਦੁੱਧ ਆ।
ਬਿਲਕੁਲ ਬਿਲਕੁਲ। ਹਾਂ ਆਪਣੇ
ਥਣ ਦਾ ਥਣ ਦਾ ਵਾਧਾ ਘਾਟਾ ਹੋਵੇ ਮੇਰੀ ਗਰੰਟੀ।
ਠੀਕ ਹੈ।
ਮਗਰਲੇ ਨਾਲ ਮਗਰਲਾ ਬਰਾਬਰ, ਅਗਲੇ ਨਾਲ ਅਗਲਾ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਠੀਕ ਆ।
ਚੋਣ ਭੂਰ ਨਾ ਹੋਊ, ਡੋਕਾ ਨਾ ਹੋਊਗਾ,
ਬਾਈ ਸੁਖਦੇਵ ਕਹਿੰਦਾ ਵੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਥਣ ਦੀ ਤੁਸੀਂ ਚੁਆਈ ਕਰ ਲਿਓ, ਕੋਈ ਧਾਰਾਂ ਵੱਧ ਘੱਟ ਦੀ ਹੋਣ ਤੇ ਜਿਹੜੇ ਚਾਂਸ ਹੀ ਨਹੀਂ ਹੈਗੇ, ਸਵਾਲ ਹੀ ਨਹੀਂ ਪੈਦਾ ਹੁੰਦਾ, ਠੀਕ ਆ।
ਉਹ ਮੇਰੀ ਗਰੰਟੀ ਆ।
ਤੇ ਉਹ ਆਂਦਾ ਬਾਈ ਇਹਦਾ ਵੀ ਮੇਰੀ ਗਰੰਟੀ ਹੈ। ਆ ਕਰੋ ਕਰੋ ਚੈੱਕ। ਤੇ ਖੁੱਲ ਗਿਆ ਭਾਜੀ ਸੁਖਦੇਵ ਸਿੰਘ ਜੀ। ਵੱਡੀ ਝੋਟੀ ਆ ਦੋਸਤੋ, ਠੀਕ ਆ। ਤਕਰੀਬਨ ਜਦੋਂ ਵੱਡੀ ਅ, ਝੋਟੀ ਆ, ਵੱਡਾ ਪਸ਼ੂ ਆਪਾਂ ਕਹਿ ਦਈਏ ਤੇ ਕੱਦ ਕਾਠੀ ਦੇ ਵਿੱਚ ਜ਼ਰੂਰ ਜਿਹੜਾ ਜਿਗਰ ਜਿਹੜਾ ਬਿਲਕੁਲ ਜਿਹੜਾ ਤੁਸੀਂ ਸੋਚ ਸਕਦੇ ਹੋ ਵੱਡੇ ਕੱਦ ਕਾਠ ਦੇ ਵਿੱਚ ਆ। ਝੋਟੀ ਚੰਗੀ ਆ। ਬਾਕੀ ਦਸ ਕਿਲੋ ਦਾ ਚੁਆ ਜਿਹੜਾ ਹੁਣ ਮੌਕੇ ਤੇ ਬਿਲਕੁਲ ਹਾਜ਼ਰ ਆ, ਠੀਕ ਆ। ਤੇ ਡੇਢ ਕੁ ਮਹੀਨਾ ਸੋਇਆ।
ਸੱਜਰ ਸੱਜਰ ਨੇ ਚੌਦਾਂ ਕਿਲੋ ਦਿੱਤਾ ਰਾਜ ਸਿੰਘ।
ਠੀਕ ਆ ਜੀ, ਠੀਕ ਆ। ਤੇ ਬੱਚਾ ਜਿਹੜਾ ਆਪਾਂ ਉਹ ਵੀ ਪ੍ਰੋਪਰ ਦਿਖਾ ਦਾਂਗੇ। ਉਸ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਜਿਹੜਾ ਥਣ ਲੇਵਾ ਵੇਖ ਕੇ ਚੈੱਕ ਕਰੋ।
ਠੀਕ ਆ ਜੀ। ਆਹ ਦੇਖੋ ਜੀ, ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਜਿਹੜੇ ਆ ਜ਼ਰੂਰ ਦੇਖ ਲਓ।
ਬੜੀ ਚਵਾਈ ਬੜੀ ਚੰਗੀ ਰਾਤ ਸਿੰਘ।
ਠੀਕ ਹੈ ਜੀ, ਠੀਕ ਹੈ। ਆਹ ਬੈਕ ਸਾਈਡ ਤੋਂ ਵੇਖ ਲਓ। ਠੀਕ ਆ। ਤੇ ਬੱਚਾ ਇਹਦਾ ਮਗਰ ਭਾਜੀ ਕਿਹੜਾ ਸੀਗਾ?
ਕੱਟੀ ਕੱਟੀ ਉਹ ਪਰਲੇ ਦਾ।
ਕੱਟੀ ਆ ਬੱਚਾ ਜਿਹੜਾ, ਕੱਟੀ ਆ।
ਹਾਂ, ਕੱਟੀ ਵੀ ਚੰਗੀ
ਠੀਕ ਆ। ਅਹ ਹੈਗਾ ਟਾਈਮ ਹੈ ਡੇਢ ਕੁ ਮਹੀਨੇ ਦਾ ਹੋਇਆ।
ਆ। ਡੇਢ ਕੁ ਮਹੀਨੇ ਦਾ, ਡੇਢ ਦਾ ਲਾ ਲੇ ਕੋਈ, ਦਉ ਦਾ ਲਾ ਲੇ।
ਠੀਕ ਆ। ਹੂੰ ਕੱਟੀ ਵੀ ਪਲੀ ਪਲਾਈ ਪੂਰੀ ਆ।
ਹਾਂ, ਕੱਟੀ ਪੂਰੀ।
ਠੀਕ ਆ। ਮਗਰ ਕੱਟੀ ਆ, ਤੁਸੀਂ ਧਿਆਨ ਦੇ ਨਾਲ ਬਿਲਕੁਲ ਜਿਹੜਾ ਦੇਖ ਲਿਓ। ਤੇ ਆਹ ਕੱਟੀ ਇਸ ਪਹਿਲੇ ਨੰਬਰ ਵਾਲੀ ਝੋਟੀ ਦੇ ਮਗਰ। ਠੀਕ ਆ। ਆ ਜਾਓ, ਬਾਕੀ ਅਹ, ਜਿਹੜਾ ਰੇਟ ਹੈਗਾ ਉਹ ਬਾਈ ਤੋਂ ਪੁੱਛ ਲੈਂਦੇ ਆਪਾਂ। ਭਾਜੀ, ਮੁੱਲ ਕਿੰਨਾ, ਡਿਮਾਂਡ ਕੀ ਹੈ?
ਮੁੱਲ ਰਾਸਿਆ ਜੀ ਤਾਂ ਕਰਦਾ ਲੋਕਾਂ ਦੇ ਵੇਖ ਕੇ ਡੇਢ ਹੀ ਮੰਗੀਏ, ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ। ਬਹੱਤਰ ਦੀ ਹੈ।
ਹਾਂ, ਲੱਖ ਦੀ ਝੋਟੀ ਹੈਗੀ ਆ ਤਾਜੀ ਸੂਈ ਹੋਵੇ।
ਠੀਕ ਹੈ ਜੀ।
ਤੇ ਹੁਣ ਆਪਾਂ ਲੈਸ ਕਰਕੇ ਇਹਨਾਂ ਨੂੰ ਦੇਣੀ ਆ।
ਬਹੱਤਰ ਦੀ ਹੈ।
ਹਾਂ, ਅੱਠਾਂ ਦਿਨਾਂ ਦੀ ਝੋਟੀ ਨੂੰ ਟੀਕਾ ਭਰਿਆ ਏ, ਗਰੰਟੀ ਨਹੀਂ ਦੇਣੀ ਝੋਟੀ ਸੂਣ ਵਾਲੀ।
ਬਹੱਤਰ ਦੇ ਵਿੱਚੋਂ ਕੋਈ ਹੂੰ ਹੂੰ ਠੀਕ ਹੈ ਜੀ।
ਹਾਂ ਹਾਂ
ਲਓ ਵੀ ਦੋਸਤੋ, ਬਾਕੀ ਏ ਆਈ ਹੋਈ ਆ, ਠੀਕ ਆ, ਟੀਕਾ ਭਰਿਆ, ਬਾਕੀ ਕੋਈ ਗਾਰੰਟੀ ਨਹੀਂ ਕਿ ਤੁਸੀਂ ਬੇਸ਼ੱਕ ਇੱਕ ਖਾਲੀ ਮੰਨ ਕੇ ਲੈ ਕੇ ਜਾਣੀ ਹੈ ਵੀ ਕੋਈ ਇਸੇ ਤਰ੍ਹਾਂ ਦਾ ਹਨਾ ਵੀ।
ਹਾਂ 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 ਖਾਲੀ ਮੰਨ ਕੇ ਲੈ ਕੇ ਜਾਣੀ।
ਬਾਕੀ ਇੱਕ ਵਾਰੀ ਜਿਹੜਾ ਥਣ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਦੇਖ ਲਓ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖ ਲਿਆ ਕਰੋ ਦੋਸਤੋ। ਉਸ ਤੋਂ ਬਾਅਦ ਜਿਹੜਾ ਬੇਸ਼ੱਕ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਜਿਹੜਾ ਕੰਟੈਕਟ ਕਰ ਲਿਆ ਕਰੋ। ਠੀਕ ਆ। ਇਸ ਤੋਂ ਬਾਅਦ ਜਿਹੜੀ ਨੈਕਸਟ।
ਇਹ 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 ਰਾਜ ਹੈ, ਇਹ ਝੋਟੀ ਦੀ ਆਪਣੀ ਇਹ ਗਰੰਟੀ ਆ, ਢੁੱਕੀ ਅਗਲੇ ਸੂਏ ਆਪਣੇ ਤੋਂ ਕੋਰੇ ਕਾਗਜ਼ ਤੇ ਲਿਖਾ ਲਿਆ, ਆਪਾਂ ਲੱਖ ਦੀ ਲਾਂਗੇ, ਲੱਖ ਦੀ ਲਾਂਗੇ ਪੱਕੀ।
ਹੂੰ ਹੂੰ ਠੀਕ ਆ ਜੀ। ਆ ਜਿੱਡਾ ਕੱਦ ਕਾਠ ਹੈ ਝੋਟੀ ਦਾ, ਕੱਦ ਕਾਠ ਬਹੁਤ ਵੱਡਾ।
ਹਾਂ, ਲੱਖ ਦੀ ਮੈਨੂੰ ਦੇ ਦੇ, ਇਹ ਨਾ ਹੋਰ ਕਿਸੇ ਨੂੰ ਦੇਵੇ।
ਹੂੰ ਠੀਕ ਆ।
ਹਾਂਜੀ
ਇਸ ਤੋਂ ਬਾਅਦ ਜਿਹੜੀ ਦੋਸਤੋ ਅਗਲੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, niliravi ਦੇ ਵਿੱਚ ਆ ਮੱਝ, ਟੇਢਾ ਕਾਟਾ। ਠੀਕ ਆ। ਬਾਕੀ ਇੱਕ ਵਾਰੀ ਤੁਸੀਂ ਜਿਹੜਾ ਹੈਗਾ ਸਟਰਕਚਰ ਹੈਗਾ, ਫੇਸ ਦੀ ਕੁਆਲਿਟੀ ਆ, ਬਾਡੀ ਬਣਤਰ ਆ, ਉਹ ਪੂਰੀ ਵੇਖ ਲਓ। ਬਾਕੀ ਆਪਾਂ ਜਿਹੜਾ ਵੇਰਵਾ ਹੈ ਉਹ ਬਾਅਦ ਵਿੱਚ ਲੈ ਲੈਨੇ ਭਾਈ ਤੋਂ। ਆਹ ਵੇਖੋ ਜੀ, ਬਿੱਲੀ ਮਨਕਣੀ ਆਖਾ, ਟੇਢਾ ਕੱਟ ਇੱਕ ਪਾਸੇ ਵੇਖੋ। ਠੀਕ ਆ ਜੀ। ਫੇਸਬੁੱਕ ਦੀ ਕੁਆਲਿਟੀ ਚੰਗੀ ਆ। ਤੇ ਆਹ ਤੁਹਾਨੂੰ ਬੈਕ ਸਾਈਡ ਤੋਂ ਆਪਾਂ ਲੈ ਚੱਲਦੇ ਆ, ਬਿਲਕੁਲ ਪਤਲੀ ਗੰਢੇ ਜੀ ਛਿਲਕ ਜਿਹੜਾ ਦੋਸਤੋ ਤਕਰੀਬਨ ਇਹ ਬਿਲ- ਬਿਲਕੁਲ ਜਿਹੜੀ ਆ ਸਕਿਨ ਹੈਗੀ ਆ। ਠੀਕ ਆ। ਆ ਕਰੋ ਚੈੱਕ। ਠੀਕ ਆ। ਤੇ ਹਜੇ ਬਿਲਕੁਲ ਮੈਨੂੰ ਲੱਗਦਾ ਵੀ ਢੁੱਕੀ ਆ, ਬਿਲਕੁਲ ਰੈਡੀ ਹੋ ਰਹੀ ਆ।
ਹਾਂਜੀ।
ਅੱਗੇ ਸੂਣ ਦੇ ਵਿੱਚ ਭਾਜੀ ਕਿੰਨੇ ਕੁ ਦਿਨ ਬਾਕੀ ਆ?
ਇਹ ਜੀ ਦਸ ਦਿਨ ਲੈਣੇ ਗਿਣਤੀ ਦਿਨ।
ਦਸ ਦਿਨ। ਸੂਆ ਕਿੰਨਾ ਹੋਊਗਾ ਜੀ?
ਹਾਂਜੀ, ਸੂਆ ਇਹ ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ, ਪਰ ਘਰ ਵਾਲੇ ਆਪਾਂ ਨੂੰ ਤੀਜਾ ਆਖ ਕੇ ਦਿੱਤੀ,
ਹੂੰ ਚਲੋ ਅੱਗੇ ਕਿਸੇ ਭੈਣ ਭਰਾ ਦੀ ਸਮਝ ਆ, ਚੌਥਾ ਮੰਨ ਮੰਨ ਲੈਣ ਭਾਵੇਂ ਤੀਜਾ ਮੰਨ ਲੈਣ।
ਉਹ ਆਪੋ ਆਪਣੀ ਸਮਝ ਹੈ।
ਠੀਕ ਆ। ਆਹ ਵੇਖੋ ਜੀ। ਠੀਕ ਆ। ਤੇ ਠੰਡੀ ਧੀਰੀ ਆ ਦੋਸਤੋ, ਜਿਵੇਂ niliravi ਦਾ ਪਸ਼ੂ ਅਕਸਰ ਆਪਾਂ ਗੱਲ ਕਰਦੇ ਹੁੰਦੇ ਆ ਵੀ ਜਿਵੇਂ ਮਰਜ਼ੀ ਕੋਲੇ ਤੁਰਿਆ ਫਿਰੇ ਕੋਈ ਵੀ, ਤੇ ਇਹ ਨਹੀਂ ਮਜਾਲ ਵੀ ਪਸ਼ੂ ਕੋਈ ਡਰਾਕਲ ਹੋਵੇਗਾ, ਭਜਾਕਲ ਹੋਵੇਗਾ। ਠੀਕ ਆ। ਬਾਕੀ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਚੌਥਾ ਸੂਆ ਮੰਨ ਲਓ ਭਾਵੇਂ ਤੀਜਾ ਮੰਨ ਲਓ।
ਹਾਂ ਹਾਂ, ਮੈਂ ਦੁੱਧ ਵਾਲੀ ਆ,
ਠੀਕ ਆ ਜੀ। ਤੇ ਸ਼ਾਈਨ ਕਰਦੀ ਪੂਰੀ ਚਮੜੀ ਆ। ਮੈਂ ਦੁੱਧ ਵਾਲੀ ਪਈ ਕਹਿੰਦਾ। ਠੀਕ ਆ। ਤੇ ਬਾਕੀ ਅਹ, ਥਣਾ ਥੁਣਾ ਭਾਜੀ ਤਿੱਪ ਕੇ ਲਿਆਂਦੀ ਕਿਵੇਂ?
ਥਣਾ ਦੀ ਆਪਣੀ ਗਰੰਟੀ ਹੋਊ, ਪਿੱਛੇ ਦੀ ਥਣਾ ਦੀ ਜਿਹੜੀ ਗੱਲ ਦੀ ਆਪਣੀ ਗਰੰਟੀ ਉਹ ਗਰੰਟੀ ਆ, ਪਿੱਛਾ ਮਾਰੇ ਥਣ ਵੱਧ ਘੱਟ ਹੋਵੇ ਇਸ ਗੱਲ ਦੀ ਗਰੰਟੀ।
ਠੀਕ ਆ ਜੀ। ਠੀਕ ਹੈ ਜੀ। ਠੀਕ ਆ ਬਾਈ।
ਹਾਂਜੀ,
ਹਾਂ, ਖੁੱਲ ਗਏ ਭਾਜੀ ਇਹਨੂੰ।
ਸੋ niliravi ਦੀ ਮੈਂ ਆ ਦੋਸਤੋ, ਠੀਕ ਆ। ਤੇ ਕਈ ਵੀਰਾਂ ਨੂੰ ਹੁੰਦਾ ਵੀ ਵੱਡਾ ਕੱਦ ਕਾਠ ਆ, ਛੋਟਾ, ਮੈਨੂੰ ਉਚੇਚੇ ਤੌਰ ਤੇ ਤੁਸੀਂ ਫੋਨ ਕਰਕੇ ਪੁੱਛਦੇ ਹੋ। ਵੱਡੇ ਪੱਲੇ ਦੀ ਆ, ਕਿਉਂਕਿ ਮੱਝ ਜਿਹੜੀ niliravi ਦੀ ਆ ਬਾਹਲੀ ਉੱਚੀ ਵੱਡੀ ਨਹੀਂ ਹੁੰਦੀ, ਪਰ ਇਹ ਮੱਝ ਜਿਹੜੀ ਆ ਦੋਸਤੋ ਕਾਫੀ ਹੈਵੀ ਬਾਡੀ weight ਦੀ ਆ, ਭਾਰਾ ਸਰੀਰ ਆ ਤੇ ਕੱਦ ਕਾਠੀ ਵੀ ਸੋਹਣਾ। ਵੇਲ ਬੂਲ ਦੀ ਲੰਬਾਈ ਵੇਖੀਏ ਕੋਈ ਛੋਟੀ ਨਹੀਂ ਹੈਗੀ, ਲੰਬਾਈ ਵੱਲੋਂ ਵੀ ਕਾਫੀ ਲੰਬੀ ਆ ਮੱਝ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ। ਬਾਕੀ ਤਿੱਪਣ ਦਾ ਜਿਹੜਾ ਪ੍ਰੋਗਰਾਮ ਸੀਗਾ ਬਾਈ ਹੋਰਾਂ ਅੱਗੋਂ ਤਸੱਲੀ ਕਰਕੇ ਲਈ ਆ, ਬਾਕੀ ਤੁਸੀਂ ਆਪਣੀ ਜਿਹੜੀ ਆ ਤਸੱਲੀ ਆ ਘਰ ਵਿਜ਼ਿਟ ਕਰਕੇ ਆਪ ਵੀ ਜ਼ਰੂਰ ਕਰ ਲਿਓ, ਠੀਕ ਆ। ਤੇ ਆਜੋ ਬਾਕੀ ਰੇਟ ਆਪਾਂ ਪੁੱਛ ਲੈਂਦੇ ਹਾਂ। ਬਾਕੀ ਅੱਖਾਂ ਉੱਖਾਂ ਦੇ ਮੂੰਹ ਮੱਥੇ ਦੀ ਇੱਕ ਵਾਰੀ ਬਣਤਰ ਤੁਸੀਂ ਫੇਰ ਵੇਖ ਲਓ। ਆਹ ਵੇਖੋ ਜੀ, ਠੀਕ ਆ, ਚੰਗੀ ਸੋਹਣੀ ਸਿੰਗੀ ਸੁੰਗੀ, ਪੂਰਾ ਫੱਬ ਦੇ ਵਿੱਚ ਲੱਗਾ ਸਿੰਘ। ਤੇ <clears throat> ਬਾਈ ਸੁਖਦੇਵ ਜੀ ਕਿੰਨਾ ਮੁੱਲ ਇਹਦਾ?
ਇਹਦਾ ਮੁੱਲ ਤਾਂ ਰਾਜ ਸਿਆਂ ਲੋਕਾਂ ਦੇ ਵੇਖ ਕੇ ਰਾਸੀ ਆ, ਤੇ ਆਪਾਂ ਸਤੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂਜੀ, ਸਤੱਤਰ ਦੀ, ਉਹਦੇ 'ਚ ਕੋਈ?
ਹਾਂ ਹਾਂ, ਉਹ ਚੋਂ ਮਾਨ ਕਰ ਦਾਂਗੇ ਇੱਕ ਹਜ਼ਾਰ ਦਾ, ਛਿਹੱਤਰ ਦੀ ਦੇ ਦਾਂਗੇ।
ਠੀਕ ਹੈ ਜੀ,
ਹਾਂ, ਪਰ ਮੈਂ ਬਹੁਤ ਚੰਗੀ, ਮੈਂ ਦੁੱਧ ਬਾਰਾਂ ਤੇਰਾਂ ਕਿਲੋ ਚ ਵਾਜੂ।
ਠੀਕ ਹੈ ਜੀ,
ਹਾਂ, ਸਾਹਮਣੇ ਪੈਣੀ ਦਸ ਦਿਨ ਮੈਂ।
ਬਿਲਕੁਲ।
ਹਾਂਜੀ,
ਦਸ ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ। ਜੇਕਰ ਆਪਾਂ ਵੇਖੀਏ ਨਾ ਹਵਾਨਾ ਲੇਵਾ ਵੇਖੀਏ ਤਾਂ ਤੁਸੀਂ ਵੇਖ ਸਕਦੇ ਹੋ ਢਿੱਲਾ ਢੁੱਲਾ ਜੇ ਪੂਰੀਆਂ ਵਿਖਾਉਂਦੀ ਪਈ ਆ। ਆਹ ਬਾਕੀ ਥਣ ਥੁਣ ਹੈਗਾ ਜੀ, ਬਹਿਣੀ ਤੋਂ ਜੇਕਰ ਆਪਾਂ ਦੇਖੀਏ ਬਹਿਣੀ ਪਾਸੇ ਤੋਂ ਤੇ ਆਹ ਥਣ ਹੈਗਾ, ਠੀਕ ਆ। ਤੇ ਥਣ ਵੀ ਬਿਲਕੁਲ ਮੁੱਠੀ ਵਾਲਾ। ਤੇ ਚਵਾ ਜਿਹੜਾ ਦੋਸਤੋ ਨਾਰਮਲੀ niliravi ਦੀਆਂ ਮੱਝਾਂ ਕੋਈ ਦਸ ਤੋਂ ਬਾਹਰ ਚੱਲਣ ਵਾਲੀਆਂ ਹੁੰਦੀਆਂ, ਬਾਕੀ ਚਲੋ ਕੋਈ ਹੋ ਸਕਦਾ ਰਵੇ ਦੇ ਵਿੱਚ ਫਰਕ ਹੋਵੇ ਤਾਂ ਕੋਈ ਡਾਊਨ ਰਹੇ ਜੇ, ਗੱਲ ਵੱਖਰੀ ਆ। ਬਾਕੀ ਦਿਨ ਹਜੇ ਲੈ ਜੂਗੀ ਕੋਈ ਦਸ ਕੁ ਦਿਨ। ਇਸ ਤੋਂ ਬਾਅਦ ਜਿਹੜੀ ਅਗਲੀ ਤੁਹਾਨੂੰ ਆਪਾਂ ਮੱਝ ਦਿਖਾਉਣੀ ਹੈ ਦੋਸਤੋ, ਇਹ ਵੀ ਤਕਰੀਬਨ ਪੈਂਦੀ ਤਾਂ ਨੀਲੀ ਦੇ ਵਿੱਚ ਹੀ ਆ, ਤੇ ਬਾਕੀ ਤੁਸੀਂ ਕ੍ਰੋਸ ਅੰਗ ਦੇ ਵਿੱਚ ਵੀ ਮੰਨ ਸਕਦੇ, ਠੀਕ ਆ ਜੀ। ਤੇ ਬਾਕੀ ਪੁੱਛ ਲੈਂਦੇ ਆਪਾਂ ਪੂਰੀ ਡਿਟੇਲ। ਤੇ ਭਾਜੀ ਸੁਖਦੇਵ ਇਸ ਮੱਝ ਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਰਾਜ ਸਿਆਂ ਝੋਟੀ ਸੂਣੀ ਆ।
ਅੱਛਾ ਜੀ,
ਪਹਿਲੇ ਸੂਏ ਝੋਟੀ ਨੇ ਬਾਰਾਂ ਤੇਰਾਂ ਕਿਲੋ ਦੁੱਧ ਚਵਾਇਆ।
ਪਹਿਲੇ ਸੂਏ ਜੀ।
ਹਾਂ, ਆਪਾਂ ਪਿੰਡੋਂ ਹੀ ਲਈ ਆ।
ਹੂੰ ਹੂੰ
ਇਹ ਅਜੇ ਕੱਚੀ ਆ, ਬਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ, ਬਾਰਾਂ ਮਾਰਚ ਨੂੰ ਹਨਾ,
ਹਾਂ, ਆ ਬਾਰਾਂ ਮਾਰਚ ਨੂੰ ਇਹ ਦਿਨ ਪੂਰੇ ਆ। ਇਹ ਆਪਾਂ ਹਰ ਪੱਖੋਂ ਗਰੰਟੀ ਨਾਲ ਝੋਟੀ ਲਈ ਆ, ਭਾਵੇਂ ਕੋਈ ਸੂਈ ਲੈ ਜੇ, ਭਾਵੇਂ ਕੋਈ ਟੁੱਕੀ ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂ,
ਆਹ ਲਓ ਜੀ, ਕਰੋ ਚੈੱਕ ਦੋਸਤੋ, ਠੀਕ ਆ। ਬਾਕੀ ਫੇਸ ਦੀ ਕੁਆਲਿਟੀ ਇਦਾਂ ਦੀ ਜੀ, ਠੀਕ ਆ। ਸਿੰਗੀ ਸੁੰਗੀ ਬਹੁਤ ਛੋਟੀ ਆ, ਐਨ ਖੁੱਤੀ ਜਿਹਾ ਲੱਗਾ ਸਿੰਗ ਛੋਟਾ ਜਿਹਾ, ਠੀਕ ਆ।
ਆ ਬੜੀ ਚੰਗੀ ਕੱਟੀ। ਹਾਂ, ਛੇ ਦੰਦ ਆ ਜੀ।
ਮੂੰਹੋਂ ਛਿੱਗੀ ਹੈ ਬਾਈਆਂ ਦਾ।
ਹਾਂਜੀ,
ਤੇ ਆਹ ਵੇਖੋ ਜੀ, ਠੀਕ ਆ, ਮੱਥੇ 'ਚ ਬੱਲ ਹੈਗਾ ਤਕਰੀਬਨ, ਨਾਸ ਜਿਹੜੀ ਆ ਦੋਸਤੋ ਬਿਲਕੁਲ ਥੋੜੀ ਮਾਰਕਿੰਗ ਵਿਖਾਉਂਦੀ ਆ।
ਛੋਟੀ ਛੋਟੀ ਚਿੱਟੀ।
ਤੇ ਮਗਰਲੇ ਪੈਰ ਵਾਈਟ ਆ, ਆਹ ਕਰੋ ਚੈੱਕ ਜੀ, ਪੈਰ ਧੋਤੇ ਆ ਮਗਰਲੇ, ਠੀਕ ਆ। ਤੇ ਪੂਛ ਵੀ ਉੱਪਰ ਤੱਕ ਵਾਈਟ ਆ। ਵੀ ਕਹਿਣ ਤੋਂ ਭਾਵੇਂ ਵੀ ਨੀਲੀ 'ਚ ਚਲੋ ਇਸ ਦੀ ਜਿਹੜੀ ਆ ਦੋਸਤੋ ਆਪਾਂ ਮੱਝ ਮੰਨ ਸਕਦੇ ਹਾਂ।
ਇਹ ਇਹ ਨਾ ਆਪਾਂ ਆਖਣੀ ਨਹੀਂ ਰਾਜ ਸਿਆਂ, ਇਹ ਸਾਡੇ ਪਿੰਡੋਂ ਰਸਾਲ ਸਿੰਘ ਕੋਲ ਮਾਲੀ ਹੁੰਦਾ ਸੀ, ਉਹਦੀਆਂ ਧੀਆਂ ਹੀ ਆ ਗਾਂਧੀ ਗਾਂ।
ਹਾਂ ਹਾਂਜੀ, ਇਹ ਜੀ?
ਹਾਂ ਹਾਂ, ਇਹ ਅਸੀਂ ਨਹੀਂ ਆਂਦੇ, ਪਰ ਇਹ ਉਹ ਲਾ- ਆਪਾਂ ਲਈ ਲਾਗੋ ਵੇਲੀਆਂ ਤੋਂ ਹਨਾ, ਇਸ ਕਰਕੇ ਉਸੇ ਮਾਲੀ ਦੀਆਂ ਧੀਆਂ ਏ।
ਠੀਕ ਆ। ਅੱਛਾ ਜੀ। ਹੂੰ ਹੂੰ
ਇਹ
ਭਾਜੀ ਰਸਾਲ, ਮੈਂ ਕਿਹਾ ਭਾਜੀ ਰਸਾਲ ਸਿੰਘ ਗੁੱਸੇ ਨਾ ਹੋ ਜਾਏ, ਉਸੇ ਦੀਆਂ।
ਨਹੀਂ ਨਹੀਂ, ਉਹਨੇ ਗੁੱਸੇ ਕਰਾ, ਉਹ ਤੇ ਮਾਲੀ ਤੋਂ ਲੋਕੀ ਤੇ ਮਹੀਂ ਕ੍ਰਾਸ ਕਰਾਉਂਦੇ ਰਹੇ ਸਾਡੇ।
ਅੱਛਾ ਜੀ।
ਆ ਆਪਾਂ ਲਈ ਪਿੰਡ ਲਾਗੋਂ ਆ, ਬਹੁਤ ਚੰਗੀ ਕੱਟੀ ਆ।
ਹੂੰ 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 ਜ਼ਰੂਰ ਜੀ।
ਹਾਂਜੀ
ਚਲੋ ਬਾਕੀ ਰਵਾ ਦਿਸ ਪੈਂਦਾ ਜੀ, ਹੈ ਲਾਣੇ ਘਰਾਣੇ ਚੰਗੇ ਜਿਹੜੇ ਪਸ਼ੂਆਂ ਦੇ ਉਹਨੂੰ ਵੀ ਨਜ਼ਰ ਆਈ ਜਾਂਦੇ ਆ।
ਹਾਂਜੀ ਹਾਂਜੀ, ਰਵੇ ਦੀ ਆ। ਹਾਂ ਹਾਂ,
ਤੇ ਬਾਕੀ ਖੋਲ ਕੇ ਆਪਾਂ ਤੁਹਾਨੂੰ ਜਿਹੜਾ ਦੋਸਤੋ ਤੋੜ ਕੇ ਦਿਖਾ ਦਿੰਨੇ ਆ। ਤੇ ਬਾਡੀ weight ਜਿਹੜਾ ਪੂਰਾ ਹੈਗਾ ਭਾਰੀ ਆ, ਠੀਕ ਆ, ਵਜਨ ਵਾਲੀ ਜਿਹੜੀ ਝੋਟੀ ਆ। ਤੇ ਸੂਆ ਦੂਜਾ ਹੀ ਸੂਣਾ ਨਾ, ਆ ਕਰੋ ਚੈੱਕ ਜੀ, ਠੀਕ ਆ।
ਦੂਜਾ
ਤੇ ਬਿਲਕੁਲ ਜਿਹੜੀ ਆ ਦੋਸਤੋ ਸਕਿਨ ਵੀ ਸੋਹਣੀ ਹੈਗੀ ਆ ਤੇ ਬਿਲਕੁਲ ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਤੇ ਬਿਲਕੁਲ ਜਿਹੜੀ ਆ ਦੋਸਤੋ ਹਾਈਟ ਜਿਹੜੀ ਆ ਮੀਡੀਅਮ ਤੁਸੀਂ ਕਾਊਂਟ ਕਰ ਸਕਦੇ ਹੋ ਜਾਂ ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਕਹਿ ਸਕਦੇ, ਮੀਡੀਅਮ ਹਾਈਟ ਦੇ ਵਿੱਚ ਜਿਹੜੀ ਇਹ ਝੋਟੀ ਆ। ਤੇ ਭਾਜੀ ਇਹਦਾ ਫਿਰ ਲੈ ਦੇ ਕੀ ਕਰਦੇ?
ਇਹਦਾ ਚੁਰਾਸੀ ਹਜ਼ਾਰ ਰੁਪਈਆ ਦਾ।
ਚੁਰਾਸੀ ਹਜ਼ਾਰ।
ਹਾਂ
ਠੀਕ ਆ, ਚੁਰਾਸੀ ਹਜ਼ਾਰ ਜਿਹੜਾ ਦੋਸਤੋ ਇਸ ਝੋਟੀ ਦਾ ਮੁੱਲ ਆ, ਠੀਕ ਆ।
ਹਾਂਜੀ,
ਬਾਕੀ ਤੁਸੀਂ ਆਪਦੇ ਟਿੱਪ ਕੇ ਜਿਹੜਾ ਕ੍ਰਾਈਟੇਰੀਆ ਹੈਗਾ ਨਰਕ ਪਰਖ ਦਾ ਉਹ ਪੂਰਾ ਕਰ ਲਿਓ ਬੇਸ਼ੱਕ।
ਥਣਾ ਦੀ ਆਪਣੀ ਗਰੰਟੀ ਹੋਊਗੀ ਰਾਤ।
ਅੱਛਾ ਜੀ,
ਥਣ ਆਪਾਂ ਤਿੱਪੇ ਹੋਏ ਆ, ਅੱਜ ਦੇ ਨਹੀਂ ਕੋਈ, ਅੱਜ ਤੋਂ ਬਤਾਲੀ ਸਾਲ ਉਮਰ ਹੋ ਗਈ, ਤਰਤਾਲੀ, ਉਦੋਂ ਦੇ ਮਾਲ ਤੇ ਪੰਡੇ।
ਬਿਲਕੁਲ ਜੀ, ਬਿਲਕੁਲ, ਆਹੋ ਬਿਲਕੁਲ ਜੀ।
ਹਾਂਜੀ, ਜੋ ਜੰਮੇ ਮਾਲ ਚ ਹੀ ਰਹੇ। ਹਾਂਜੀ
ਗੱਲ ਵੀ ਉਹਦੇ 'ਚ ਜੇ ਕੋਈ ਢਿੱਲ ਮੱਠ ਰਹਿ ਜੇ ਫਿਰ ਗੱਲ ਕਾਹਦੀ ਰਹਿ ਗਈ, ਠੀਕ ਆ।
ਹਾਂ ਹਾਂ ਹਾਂ,
ਝੋਟੀ ਚੰਗੀ ਆ ਤੇ ਬਿਲਕੁਲ ਜਿਹੜਾ ਮੁੱਲ ਬਾਈ ਨੇ ਦੱਸ ਦਿੱਤਾ ਦੋਸਤੋ। ਬਾਕੀ ਮਾਣ ਤਾਣ ਜਿਹੜਾ ਹੁੰਦਾ ਉਹ ਮੌਕੇ ਦਾ ਹੁੰਦਾ, ਤੁਸੀਂ ਘਰੇ ਘਰੇ ਆ ਕੇ ਇੱਕ ਵਾਰੀ ਤਸੱਲੀ ਕਰ ਲਿਓ, ਚੀਜ਼ ਦਿਲ ਨੂੰ ਲੱਗਦੀ ਹੋਈ ਤਾਂ ਜਿਹੜਾ ਸੌਦਾ ਕਰ ਲਿਓ।
ਮਾਨਤਾਨ ਕਰਾਂਗੇ।
ਇਸ ਤੋਂ ਬਾਅਦ ਅਗਲੀ ਇੱਕ ਦੋਸਤੋ ਲਾਸਟ ਐਂਡ ਫਾਈਨਲ ਤਾਂ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਨਵੀਂ ਝੋਟੀ ਆ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਸੁਖਦੇਵ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਲੈਂਦੇ ਆ। ਤੇ ਭਾਜੀ ਸੂਆ ਇਹਦਾ ਕਿੰਨਾ ਜੀ?
ਇਹ ਪਹਿਲਾ ਸੂਆ ਰਾਸ ਆ।
ਪਹਿਲਾਂ ਨਹੀਂ ਸੁਣੀ ਹੈ
ਆ ਪਹਿਲਾਂ ਘਰ ਵਾਲਿਆਂ ਨੇ ਪਹਿਲਾਂ ਆਖਿਆ, ਦੂਜੇ ਨੂੰ ਵੀ ਹੋ ਸਕਦੀ, ਪਰ ਹੈ
ਘਰ ਵਾਲਿਆਂ ਪਹਿਲਾਂ ਨਾ, ਪਰ ਦੂਜੀ ਹੋ ਸਕਦੀ ਹੈ।
ਦੂਜੇ ਹੋ ਸਕਦੀ, ਉਹ ਪਹਿਲਾਂ ਵੀ ਹੋ ਸਕਦੀ ਰਾਸ।
ਅੱਛਾ ਜੀ,
ਹਾਂ, ਸੀਲ ਠੰਡੀ ਬਹੁਤ ਆ।
ਠੀਕ ਹੈ ਜੀ, ਆਹ ਕਰੋ ਜੀ ਚੈੱਕ, ਠੀਕ ਆ। ਸੋ ਜਿੱਥੋਂ ਦੋਸਤੋ ਅੱਗੋਂ ਪਸ਼ੂ ਕੋਈ ਵੀ ਵਪਾਰੀ ਵੀਰ ਜਾਂ ਬਾਈ ਸੁਖਦੇਵ ਨੇ ਲਿਆ, ਉਹਨਾਂ ਪਹਿਲਾਂ ਸੂਏ ਪਹਿਲਾਂ ਕਿਹਾ, ਬਾਕੀ ਤੁਹਾਡੀ ਸਮਝ ਆ, ਠੀਕ ਆ।
ਹਾਂ ਹਾਂ
ਬਾਕੀ ਆ ਵੇਖੋ ਤੁਸੀਂ ਪੁੱਠਾ ਪੱਠਾ ਵੇਖੋ ਝੋਟੀ ਦਾ, ਤੇ ਝੋਟੀ ਚੰਗੀ ਆ, ਥਣਾ ਥੁਣਾ ਦੀ ਸਫਾਈ ਬਹੁਤ ਜ਼ਿਆਦਾ ਆ। ਵੇਖੋ ਆਹ ਵੇਖੋ ਜੀ, ਪੂਛ ਚੱਕ ਖਲਾਉਂਦੀ ਆ ਜਿਵੇਂ ਆਪਾਂ ਥਾਂ ਥੁਣਾ ਨੂੰ ਹੱਥ ਲਾਈਦਾ, ਠੀਕ ਆ।
ਹਾਂ, ਚੰਗੀ ਕੱਟੀ,
ਤੇ ਬਿਲਕੁਲ ਚੌਰਸ ਲੇਵਾ। ਤੇ ਆਹ ਪੁੱਠਾ ਪੱਠਾ ਵੇਖੋ ਤੁਸੀਂ,
ਅਜੇ ਦਿਨ ਇਹਨੇ ਵੀ ਅੱਠ ਲੈ ਜਾਣੇ।
ਅੱਠ ਕੁ ਲੈ ਜੂਗੇ ਜੀ?
ਹਾਂਜੀ ਹਾਂਜੀ, ਅਜੇ ਸ਼ਾਇਦ ਆਉਂਦਾ ਥਣਾ ਚੋਂ ਮਾੜਾ ਮਾੜਾ।
ਠੀਕ ਹੈ ਬਈ, ਠੀਕ ਹੈ, ਠੀਕ ਹੈ ਜੀ। ਆਹ ਵੇਖੋ ਫੇਸ ਦੀ ਕੁਆਲਿਟੀ ਆਹ ਦੇਖੋ ਜੀ, ਠੀਕ ਆ ਜੀ। ਆਹ ਸਿੰਗਾਂ ਦੀ ਬਣਤਰ ਜੇ, ਮੂੰਹ ਮੱਥਾ ਚੰਗੀ ਤਰ੍ਹਾਂ ਵੇਖ ਲਓ। ਤੇ ਆਹ ਜਿਹੜਾ ਬਹਿਣੀ ਵਾਲੇ ਪਾਸੇ ਦਾ ਥਣ ਦੇਖ ਲਓ। ਅੱਠ ਤੋਂ ਦਸ ਕੁ ਦਿਨ, ਅੱਠ ਕੁ ਦਿਨ ਹਜੇ ਸਮਾਂ ਜਿਹੜਾ ਨਾ ਲੈ ਜਾਂਦੀ ਆ। ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਝੋਟੀ ਦਾ ਜਦੋਂ ਤੁਸੀਂ ਗੱਲਬਾਤ ਕਰਨੀ ਆ, ਤੇ ਵੇਰਵਾ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਵੀ ਅੱਠ ਤੋਂ ਦਸ ਕੁ ਦਿਨ ਦਾ ਸਮਾਂ ਲੈ ਜਾਂਦੀ ਆ, ਠੀਕ ਆ। ਤੇ ਥਣ ਥੁਣ ਜਿਹੜਾ ਤੁਸੀਂ ਵੇਖੋਗੇ ਦੋਸਤੋ, ਤੇ ਵਿੱਥਾਂ ਵਿਰਲਾਂ ਹੈਗੀਆਂ ਅਗਲੇ ਥਣਾਂ ਦੀਆਂ ਤੇ ਬਹਿਣੀ ਉਲਟ ਬਹਿਣੀ ਦੀਆਂ ਬਹੁਤ ਜ਼ਿਆਦੀਆਂ ਹੈਗੀਆਂ ਨੇ, ਠੀਕ ਆ। ਤੇ ਮਗਰਲੇ ਥਣਾਂ ਦੇ ਵਿੱਚ ਵੀ ਗੈਪ ਅੰਤਰ ਚੰਗਾ।
ਬਿਲਕੁਲ ਐਨ ਤਸੱਲੀ ਦੇ ਨਾਲ ਮੇਰਾ ਵੀਰ ਵੀਡੀਓ ਵੇਖ ਲਿਆ ਕਰੋ ਤੇ ਅੱਗੇ ਨਵੇਂ ਫਾਰਮਰ ਜਿਹੜੇ ਆਪਣੇ ਨਾਲ ਨਹੀਂ ਗੇ ਜੁੜੇ, ਅਟੈਚ ਨਹੀਂ ਗੇ, ਉਹਨਾਂ ਤੱਕ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਆ। ਤੇ ਭਾਜੀ ਸੁਖਦੇਵ ਸਿੰਘ ਆਏ ਫਿਰ ਕਿੰਨੇ ਦੀ ਦੇ ਦਈਏ?
ਇਹ ਦੇ ਦੇ ਪਝੱਤਰ ਦੀ ਰਾਤ ਆ ਅੱਜ ਆਫਰਾਂ ਹੀ ਆ।
ਅੱਛਾ ਜੀ, ਅੱਛਾ ਜੀ।
ਹਾਂ, ਉਹ ਕਰ ਕਰ ਦਾਂਗੇ ਹੋਰ ਯਾਰ, ਕਰ ਦਾਂਗੇ ਚੁਹੱਤਰ ਦੀ ਦੇ ਦਾਂਗੇ।
ਤੇ ਕੋਈ ਮਾਨਤਾਨ ਉਹਦੇ 'ਚ ਖੁੱਲ੍ਹਾ ਕਰ ਦੋਗੇ ਪਝੱਤਰ ਚੋਂ? ਅੱਛਾ ਜੀ, ਅੱਛਾ ਜੀ, ਚੁਹੱਤਰ ਦੀ
ਹਾਂਜੀ, ਚੁਹੱਤਰ ਦੀ ਤੋਰ ਕੇ
ਤੋਰੀਏ ਤੋਰੀਏ ਜ਼ਰੂਰ ਜੀ ਵਿਖਾਈਏ, ਠੀਕ ਆ। ਚੁਹੱਤਰ ਦੀ ਜਿਹੜੀ ਦੋਸਤੋ ਇਹ ਝੋਟੀ ਹੁੰਦੀ ਆ, ਠੀਕ ਆ।
ਹਾਂ ਨਾ ਹੋਣੀ ਚੁਹੱਤਰ ਦੀ।
ਹਾਂ ਨਾ ਪਾਈ ਜਾਂਦਾ ਵੀ ਹਾਂ ਨਾ ਹੀ ਹੋਣੀ ਆ, ਠੀਕ ਆ। ਸੋ ਤੁਸੀਂ ਵਿਜ਼ਿਟ ਕਰਨ ਤੋਂ ਬਾਅਦ ਆਪਦੀ ਤਸੱਲੀ ਕਰ ਲਿਓ। ਬਾਕੀ ਜੋ ਗੁੰਜਾਇਸ਼ ਹੋਈ ਦੋਸਤੋ ਮੌਕੇ ਦੀ ਅੱਜ ਜਿੰਨੀ ਵੀ ਹੋਣੀ ਹੋਈ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਕੋਈ ਵੀਰ ਪੈਸੇ ਲਾ ਸਕਦਾ, ਕੋਈ ਜਿਹੜਾ ਗੁੱਸਾ ਗਿਲਾ ਨਹੀਂ ਹੁੰਦਾ ਮਾਲਕ ਨੂੰ, ਓਨਰ ਨੂੰ। ਆ ਕਰੋ ਚਲੋ,
ਕੱਟੀ ਬਹੁਤ ਚੰਗੀ ਰਾਤ ਹੈ, ਜਿਹੜਾ ਲੈ ਜੂ ਕੋਈ ਦਸ ਵਿੱਚ ਹੋਊਗਾ।
ਲਓ ਵੀ ਦੋਸਤੋ, ਠੀਕ ਆ। ਤੇ ਭਾਜੀ ਸੁਖਦੇਵ ਸਿੰਘ ਜਿਹੜੇ ਸੰਪਰਕ ਨੰਬਰ ਵੀ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਦਿਓ,
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਸਨ ਬਾਈ ਸੁਖਦੇਵ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ, ਜਿਹਦੇ 'ਚ ਝੋਟੀਆਂ ਵੀ ਆ ਦੋਸਤੋ, ਮੱਝਾਂ ਵੀ ਆ। ਇੱਕ niliravi ਨਗ ਦਿਖਾਇਆ ਤੁਹਾਨੂੰ, niliravi ਦੀ ਮਹਿ ਦਿਖਾਈ ਹੈ, ਚੌਥੇ ਸੂਬੇ ਸੂਣ ਦੇ ਵਿੱਚ ਰੈਡੀ ਅੱਗੇ। ਆਉਣ ਵਾਲੇ ਦਿਨ ਦੋਸਤੋ ਹੈਗੇ ਆ ਤਕਰੀਬਨ ਅੱਠ ਤੋਂ ਦਸ ਦਿਨ ਹਜੇ ਸਮਾਂ ਲੈ ਜੂਗੀ। ਇੱਕ ਪਹਿਲੇ ਨੰਬਰ ਤੇ ਤੁਹਾਨੂੰ ਥੋੜ੍ਹੀ ਜਿਹੀ ਡੇਢ ਕੁ ਮਹੀਨੇ ਦੀ ਆਪਾਂ ਉੱਚੀ ਜਿਹੜੀ ਝੋਟੀ ਦਿਖਾਈ ਹੈ।
ਇਹ ਰਾਤ ਹੈ ਸਾਰੀਆਂ ਮਹੀਨੇ ਸਾਰੀਆਂ ਗਰਮੀਆਂ ਦੁੱਧ ਦੇਣਾ।
ਬਿਲਕੁਲ ਜੀ,
ਹਾਂ, ਅਜੇ ਇਹਨਾਂ ਮਹੀਨਾ ਮਹੀਨਾ ਦਾ ਮਹੀਂ ਤਾਜ਼ੀਆਂ ਜਿਹੜੀਆਂ ਵਿਕਦੀਆਂ ਹੀ ਰਹਿਣੀਆਂ।
ਬਿਲਕੁਲ ਬਿਲਕੁਲ ਆ ਬਿਲਕੁਲ ਜੀ, ਹਜੇ ਨਾਲੇ ਸਾਰੀ ਗਰਮੀ ਪਸ਼ੂ।
ਹਾਂਜੀ ਹਾਂਜੀ,
ਹਾਂ
ਸਾਰੀ ਗਰਮੀ ਇਹਨਾਂ ਮਹੀਂ ਨੇ ਦੁੱਧ ਦੇਣਾ। ਮੈਂ ਬਾਰਾਂ ਤੇਰਾਂ ਕਿਲੋ ਦੁੱਧ ਇਹਨੂੰ ਕੀ ਜਾਂਦਾ ਕਿੱਦਾਂ ਕਰਦੇ ਆ।
ਬਿਲਕੁਲ ਬਿਲਕੁਲ।
ਹਾਂਜੀ।
ਆ ਜਿਹੜੀ ਦੋਸਤੋ ਤੁਹਾਨੂੰ ਦੂਜੇ ਨੰਬਰ ਤੇ ਕਰੋ ਮਾੜਾ ਫੇਸ ਇਹਨੂੰ, ਹਾਂ ਹਾਂ ਆਹ ਵਿਖਾਓ ਜੀ, ਆਹ ਵੇਖੋ ਜੀ, ਠੀਕ ਆ। ਦੂਜਾ ਸੂਆ, ਸੌਰੀ ਚੌਥਾ ਸੂਆ ਦੜਾ ਦੋਸਤੋ ਇਸ ਮੱਝ ਨੇ ਸੂਣਾ। ਆਹ ਕਰੋ ਚੈੱਕ, ਠੀਕ ਆ। ਕੁਆਲਿਟੀ ਕੁਆਲਿਟੀ ਪੂਰੀ ਹੈਗੀ। niliravi ਤੇ ਬਹੁਤੇ ਵੀਰ ਜਿਹੜੇ ਸ਼ੌਕੀਨ ਨੇ, ਖਾਸ ਤੌਰ ਤੇ ਤੁਸੀਂ ਆਪਣੀ ਤਸੱਲੀ ਕਰ ਲਿਓ, ਬੇਸ਼ੱਕ ਉਸ ਤੋਂ ਬਾਅਦ ਖਰੀਦ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।